ਦੀ ਭਾਵੇਂ ਕਿਸੇ ਸਿੱਖ ਦੀ ਹੋਵੇ ਭਾਵੇਂ ਹਿੰਦੂ ਦੀ ਭਾਵੇਂ ਮੁਸਲਮਾਨ ਦੀ ਜੇ ਉਹਦੇ ਨਾਲ ਕੋਈ ਗਲਤ ਹਰਕਤ ਕਰਦਾ ਉਹਦੀ ਕੋਈ ਇੱਜ਼ਤ ਲੁੱਟਦਾ ਤਾਂ ਸਿੰਘ ਜੀ ਉਹਦਾ ਸੋਦਾ ਲਾ ਕੇ ਮੇਰੇ ਕੋਲ ਆਓ ਮੈਂ ਤੁਹਾਨੂੰ ਆਪੇ ਸੰਭਲੂਗਾ ਇਹ ਸ਼ਬਦ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਪੰਡਰਾਲਿਆਂ ਜਿਨ੍ਹਾਂ ਨੂੰ ਅੱਜ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਕ ਦੋ ਕੁੜੀ ਦੀ ਐਕਟਰ ਜਿਹਦੀਆਂ ਸਾਰੀਆਂ ਫਿਲਮਾਂ ਫਲॉप ਹੋਈਆਂ ਉਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਿੱਖਾਂ ਦੇ کردار ਨੂੰ ਨੀਵੇਂ ਪੱਧਰ ਦਾ ਕਿਵੇਂ ਦਿਖਾਇਆ ਜਾਵੇ ਤੇ ਇਸ ਦੇ ਪਿੱਛੇ ਭਾਰਤ ਦੀ ਡੀਪ ਸਟੇਟ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਕਰ ਰਹੀ ਆ। ਇਦਾਂ ਦੀਆਂ ਫਿਲਮਾਂ ਦੇ ਉੱਤੇ ਬੈਨ ਨਹੀਂ ਲੱਗਦਾ। ਸਿੱਖਾਂ ਦੇ کردار ਨੂੰ ਉੱਚਾ ਚੱਕਣ ਵਾਲੀਆਂ ਫਿਲਮਾਂ ਦੇ ਉੱਤੇ ਬੈਨ ਲੱਗ ਜਾਂਦਾ। ਇਹ ਡੀਪ ਸਟੇਟ ਤੈਅ ਕਰਦੀ ਹੈ ਕਿ ਤੁਹਾਨੂੰ ਕੀ ਦਿਖਾਉਣਾ ਹੈ ਕੀ ਨਹੀਂ ਦਿਖਾਉਣਾ। ਵੱਡੇ ਖਿਲਾਫ ਕਿਵੇਂ ਦਾ ਪ੍ਰਚਾਰ ਕਰਨਾ ਕਿਵੇਂ ਦਾ ਨਹੀਂ ਕਰਨਾ ਜਿਵੇਂ ਦਲਜੀਤ ਦੁਸਾਨ ਜੀ ਦੀ ਭਾਈ ਖਾਲੜਾ ਜਿਹਦੇ ਉੱਤੇ ਫਿਲਮ ਬਣੀ ਹੋਈ ਭਾਈ ਜਸਵੰਤ ਸਿੰਘ ਜੀ ਖਾਲੜਾ ਉਹਨਾਂ ਦੇ ਉੱਤੇ ਜਿਹੜੀ ਫਿਲਮ ਬਣੀ ਸੀ ਉਹਦੇ ਉੱਤੇ ਕੱਟ ਲਾ ਲਾ ਕੇ 50 ਤੋਂ 60 ਕੱਟ ਲਾਏ ਗਏ ਜਿਹਦੇ ਵਿੱਚ ਸਰਕਾਰ ਦੀ ناکامی ਪੇਸ਼ ਹੁੰਦੀ ਸੀ ਸਰਕਾਰ ਦੀ ਸਾਜ਼ਿਸ਼ ਸਾਹਮਣੇ ਆਉਂਦੀ ਸੀ ਉਹ ਸੀਨ ਕੱਟ ਦਿੱਤੇ ਗਏ ਤੇ ਉਹਨੂੰ ਰਿਲੀਜ਼ ਨਹੀਂ ਹੋਣ ਦਿੱਤਾ ਗਿਆ ਦੂਸਰੇ ਪਾਸੇ ਉਸੇ ਦਲਜੀਤ ਸਿੰਘ ਦੀ ਫਿਲਮ ਚਮਕੀਲਾ ਜਿਹਦੇ ਵਿੱਚ ਇਹ ਦਿਖਾਇਆ ਗਿਆ ਵੀ ਸਿੰਘਾ ਨੇ ਚਮਕੀਲੇ ਨੂੰ ਗੱਡੀ ਚਾੜਤਾ ਤੇ ਸਿੱਖਾਂ ਦੇ ਕਿਰਦਾਰ ਨੂੰ ਫਿਰ ਨੀਵੇਂ ਪੱਧਰ ਦਾ ਦਿਖਾਉਣ ਦੇ ਲਈ ਡੀਪ ਸਟੇਟ ਨੇ ਇਹ ਸਾਜ਼ਿਸ਼ ਰਚੀ ਤੇ ਤੁਹਾਡੇ ਅੱਗੇ ਉਹ ਫਿਲਮ ਰੱਖ ਦਿੱਤੀ ਸਿੱਖਾਂ ਦੇ ਕਿਰਦਾਰ ਨੂੰ ਉੱਚਾ ਚੱਕਦੀ ਹੋਈ ਫਿਲਮ ਕਦੇ ਵੀ ਰਿਲੀਜ਼ ਨਹੀਂ ਹੋਣ ਦੇਣਗੇ ਤੇ ਸਿੱਖਾਂ ਦੇ ਕਿਰਦਾਰ ਨੂੰ ਨੀਵੇਂ ਪੱਧਰ ਤੇ ਲੈ ਕੇ ਜਾਣ ਵਾਲੀ ਫਿਲਮ ਤੇ ਹਮੇਸ਼ਾ ਪਰ ਚਾਰ ਕਰ ਕਰਕੇ ਫੋਡੇਗੀ ਲੈ ਕੇ ਆਉਣਗੇ ਇਹੀ ਹੁੰਦਾ ਆ ਇਹੀ ਹੁੰਦਾ ਰਹੇਗਾ ਪਰ ਸਾਡੇ ਲੋਕ ਨਹੀਂ ਜਾਗਣਗੇ ਸਾਡੀਆਂ ਸਿੱਖਾਂ ਦੀਆਂ ਸਰਮੋਰ ਸੰਸਥਾਵਾਂ ਸਰਮੋਰ ਸੰਸਥਾਵਾਂ ਦੇ ਜਿਹੜੇ ਪ੍ਰਧਾਨ ਕਾਬਜ ਹੋ ਕੇ ਬੈਠੇ ਆ ਸੁਖਬੀਰ ਸਿੰਘ ਬਾਦਲ ਵਰਗੇ ਸਟੇਜਾਂ ਦੇ ਉੱਤੋਂ ਦੀ ਇਹ ਕੂਕਦੇ ਨੇ ਕਿ ਇੱਕ ਸਾਲ ਅੰਦਰ ਨਹੀਂ ਰਹਿ ਹੋਇਆ ਤੇ ਇਹ ਮੈਨੂੰ ਬਾਹਰ ਕੱਢ ਲਓ ਬਾਹਰ ਕੱਢ ਲਓ ਰੋਲਾ ਪਾਈ ਜਾਂਦੇ ਆ ਲੋਕੀ 30 ਸਾਲ ਤੋਂ ਅੰਦਰ ਆ ਮਤਲਬ ਕਿ ਜੇ ਪਹਿਲੇ 30 ਸਾਲ ਤੋਂ ਅੰਦਰ ਆ ਉਹਨਾਂ ਲਈ ਸਾਰੇ ਆਵਾਜ਼ ਚੁੱਕਦੇ ਪਏ ਆ ਉਹਦੇ ਲਈ ਧਰਨੇ ਲੱਗਿਆ ਇਸ ਬਗੀਰਬਾਦਲ ਉੱਥੇ ਗਿਆ ਚੰਡੀਗੜ੍ਹ ਦੇ ਵਿੱਚ ਬੰਦੀ ਸਿੰਘ ਮੂਰਚਾ ਲੱਗਾ ਹੋਇਆ ਸਾਰੇ ਬੰਦੀ ਸਿੰਘਾਂ ਦੀ ਆਵਾਜ਼ ਉੱਥੇ ਚੱਕੀ ਜਾ ਰਹੀ ਆ ਇਹ ਸਾਰਿਆਂ ਨੂੰ ਰਿਹਾ ਕੀਤਾ ਜਾਵੇ ਕਿਉਂਕਿ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਉਸ ਤੋਂ ਵੀ ਉੱਤੇ ਸਮੇਂ ਦੇ ਉੱਤੇ ਅੰਦਰ ਜੇ ਉਹ 30 35 35 ਸਾਲ ਤੋਂ ਸਾਰੇ ਬੰਦੀ ਸਿੰਘ ਰਾਤ ਉਹਨਾਂ ਦੀ ਆਵਾਜ਼ ਚੁੱਕੀ ਜਾ ਰਹੀ ਆ ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਹੁਣ ਸਿੰਘ ਫੜੇ ਜਾ ਰਹੇ ਆ ਉਹ ਵੀ 30 35 35 ਸਾਲ ਅੰਦਰ ਰਹਿਣ ਜਿਉਂ ਨਾਲ ਹੀ ਪੰਥ ਅੱਗੇ ਆ ਰਿਹਾ ਉਹਨਾਂ ਦੀ ਆਵਾਜ਼ ਚੁੱਕ ਰਿਹਾ ਜੱਗੀ ਜੋਲ ਲਈ ਕੀ ਆਵਾਜ਼ ਚੁੱਕੀ ਤੁਸੀਂ ਮੈਨੂੰ ਦੱਸੋ ਕੀ ਕਸੂਰ ਆ ਉਹਦਾ ਉਹਦਾ ਇਹ ਕਸੂਰ ਆ ਕਿ ਉਹਨੇ ਸਰਕਾਰ ਦੀਆਂ ਜਿਹੜੀਆਂ ਸਾਜ਼ਿਸ਼ਾਂ ਆ ਉਹਨੂੰ ਨੰਗਿਆਂ ਕੀਤਾ 1984 ਦੀਆਂ ਜਿਹੜੀਆਂ ਦਰਿੰਦਗੀ ਭਰੀਆਂ ਤਸਵੀਰਾਂ ਆ ਉਹ ਉਹਨੇ ਵੈਬਸਾਈਟ ਬਣਾ ਕੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਇਹ ਕੋ ਸੁਬਰਾ ਉਹਦਾ ਬਿਨਾਂ ਕਸੂਰ ਸਾਬਤ ਹੋਏ ਬਿਨਾਂ ਦੋਸ਼ ਤੈ ਹੋਏ ਉਹਨੂੰ ਅੰਦਰ ਰੱਖਿਆ ਹੋਇਆ ਕੀ ਆਵਾਜ਼ ਚੁੱਕੀ ਤੁਸੀਂ ਸਟੇਜਾਂ ਦੇ ਉੱਤੋਂ ਕੂਕਦੇ ਹੋ ਇਹ ਪੰਥ ਦੀ ਸਰਮੋਰ ਸੰਸਥਾ ਆ ਪ੍ਰਮੋ ਸਿੰਘ ਦੀ ਸਿੱਖ ਪੰਥ ਦੀ ਕਦੇ ਤੁਸੀਂ ਸੋਚਿਆ ਆ ਕਿ ਤੁਸੀਂ ਸਿੱਖ ਪੰਥ ਦੀ ਸੰਸਥਾ ਰਹਿ ਚੁੱਕੇ ਹੋ ਬਿਹਾਰੀ ਤੁਸੀਂ ਅੰਦਰ ਵੜਲੇ ਆ ਸਿੱਖਾਂ ਨੂੰ ਤੁਸੀਂ ਕਿਨਾਰਾ ਕਰੀ ਜਾਂਦੇ ਹੋ ਦੂਸਰੇ ਪਾਸੇ ਇਹਨਾਂ ਦਾ ਬਾਗੀ ਧੜਾ ਜਿਹੜਾ ਨਾਲ ਹੀ ਸਟੇਜਾਂ ਲਾ ਕੇ ਕੂਕਦਾ ਫਿਰਦਾ ਵੀ ਅਸੀਂ ਸ਼੍ਰੋਮਣੀ ਅਕਾਲੀ ਦੇ ਵਿੱਚ ਸੁਧਾਰ ਲੈ ਲੈ ਕੇ ਆਏ ਆ ਉਹ ਵੀ ਬਰਾਬਰ ਦੇ ਦੋਸ਼ੀ ਆ ਕੀ ਇਹਨਾਂ ਨੇ ਬਾਤ ਚੁੱਕੀ ਕੱਲ ਆਹ ਲੋਂਗੋਵਾਲ ਦੀ ਵਰਸੀ ਦੇ ਉੱਤੇ ਇਕੱਠੇ ਹੋਏ ਆ ਉਹਦਾ ਸੋਧਾ ਕਿਉਂ ਲੱਗਾ ਗੱਲ ਕੀਤੀ ਇਹਨਾਂ ਨੇ ਇੱਕ ਸਿੱਖਾਂ ਦੇ ਵਿੱਚ ਪਾੜ ਪਾਉਣ ਵਾਲੀ ਗੱਲ ਕਰਦੇ ਆ ਅੰਦਰੋਂ ਸਾਰੇ ਇਹ ਸਾਲੇ ਕਿਉਂ ਖਿਛੜੀ ਆ ਸਿਖਾਣੂ ਸਿੰਘਾਂ ਨੂੰ ਸਾਰਿਆਂ ਨੂੰ ਬੇਨਤੀ ਆ ਇਕੱਠੇ ਹੋ ਜੋ ਇੱਕ ਨਿਸ਼ਾਨ ਸਾਹਿਬ ਅੱਗੇ ਇਕੱਠੇ ਹੋਵੋ ਰੰਗਾਂ ਦੇ ਲਈ ਲੜੀ ਜਾਂਦੇ ਆ ਅਗਲੇ ਸਾਜ਼ਿਸ਼ਾਂ ਤੈਅ ਕਰਦੇ ਆ ਅਗਲੇ ਤਾਂ ਸਾਰਾ ਕੁਝ ਪਲਾਨ ਕਰਕੇ ਕਰਦੇ ਆ ਅਵੇਸਲੇ ਤਾਂ ਤੁਸੀਂ ਹੋਏ ਫਿਰਦੇ ਹੋ ਕੀ ਨੂੰ ਅੰਦਰ ਰੱਖਣਾ ਕੀ ਨੂੰ ਬਾਹਰ ਲਿਆਉਣਾ ਉਹ ਤਾਂ ਪੂਰਾ ਤੈਅ ਕਰਕੇ ਬੈਠੇ ਆ ਰਵਨੀਤ ਬਿੱਟੂ ਚਵਲ ਵਰਗੇ ਬੂਚੜ ਦੇ ਪੋਤੇ ਵਰਗੇ ਹਾਰ ਕੇ ਵੀ ਇਹਨਾਂ ਨੇ ਮੰਤਰੀ ਬਣਾ ਪਿਆ ਅੱਜ ਰਾਜ ਸਭਾ ਭੇਜੇ ਜਾ ਰਹੇ ਆ ਇਹ ਤਾਂ ਸੰਵਿਧਾਨ ਹੈ ਇਸ ਦੇਸ਼ ਦਾ ਇੱਥੇ ਕਿਸੇ ਦੀ ਜਵਾਨ ਨਹੀਂ ਖੁੱਲਦੀ ਜਿੱਤੇ ਹੋਏ ਬੰਦੇ ਨੂੰ ਜੇਲ੍ਹ ਦੇ ਵਿੱਚ ਢੱਕਿਆ ਹੋਇਆ ਹਾਰੇ ਹੋਏ ਬੰਦੇ ਨੂੰ ਰਾਜ ਸਭਾ ਭੇਜਿਆ ਜਾ ਰਿਹਾ ਉਹਨੂੰ ਮੰਤਰੀ ਬਣਾਇਆ ਜਾ ਰਿਹਾ ਇੱਥੇ ਤਾਂ ਕਿਸੇ ਦੀ ਜ਼ੁਬਾਨ ਨਹੀਂ ਖੁੱਲਦੀ ਕਿਸੇ ਵੀ ਇੱਕ ਮੰਤਰੀ ਦੀ ਜਾਂ ਇੱਕ ਵੀ ਲੀਡਰ ਦੀ ਇੱਕ ਵੀ ਆ ਜਿਹੜੀਆਂ ਪੰਥਕ ਧਿਰਾਂ ਬੈਠੀਆਂ ਆ ਇਹਨਾਂ ਦੀ ਆਵਾਜ਼ ਨਹੀਂ ਖੁੱਲਦੀ ਸਾਡੇ ਆ 96 ਕਰੋੜੀ ਬਣੇ ਆ ਜੀ ਸਾਡੇ ਆ ਤਰਨਾ ਦਲ ਸਾਡੇ ਬਥੇਰੇ ਦਲ ਬਣਾ ਲੇ ਕੌਮ ਇਕੱਠੀ ਨਹੀਂ ਕਰ ਪਾਏ ਇਹ ਕਿੱਥੇ ਬੋਲਣਾ ਕਿੱਥੇ ਨਹੀਂ ਬੋਲਣਾ ਇਹ ਹਜੇ ਤੱਕ ਇਹਨਾਂ ਨੂੰ ਵੀ ਨਹੀਂ ਪਤਾ ਲੱਗਾ ਕਿੱਥੇ ਇਕੱਠੇ ਹੋਣਾ ਕਿੱਥੇ ਨਹੀਂ ਹੋਣਾ ਇਹ ਹੀ ਨਹੀਂ ਪਤਾ ਲੱਗਾ ਵਰਤ ਵਰਤ ਕੇ ਤੁਸੀਂ ਲੋਕ ਛੱਡ ਦਿੱਤੇ ਇਕੱਠੇ ਹੋ ਜੋ ਆਵਾਜ਼ ਚੁੱਕੋ ਨਹੀਂ ਤਾਂ ਇਹ ਅੱਗ ਤੁਹਾਡੇ ਘਰੇ ਪਹੁੰਚਦਿਆਂ دیر ਨਹੀਂ ਲੱਗਣੀ ਵੀਡੀਓ ਦੇ ਵਿੱਚ ਆਪਣੀ ਕਮੈਂਟ ਜ਼ਰੂਰ ਦਿਓ ਚੰਗੀ ਲੱਗੇ ਸ਼ੇਅਰ ਕਰਿਓ ਨਾ ਚੰਗੀ ਲੱਗੇ 네ਗੇਟਿਵ ਕਮੈਂਟ ਵੀ ਦੇ ਸਕਦੇ ਆ ਦੱਸੋ ਕਿੱਥੇ ਗਲਤੀ ਆ ਜੇ ਕੋਈ ਇਹਦੇ ਤੇ ਡਿਬੇਟ ਵੀ ਕਰਨਾ ਚਾਹੁੰਦਾ ਕਮੈਂਟਾਂ ਦੇ ਵਿੱਚ ਆ ਸਕਦਾ